ਇਦੇ ਵਿੱਚ ਹਰ ਸਵੇਰ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਚੱਕ ਰੋਲਦੂ ਸਿੰਘ ਵਾਲਾ ਜੋ ਕਿ ਸਾਡੀ ਪਤਕਾਲਾ ਚੌਕੀ ਦੇ ਇਹਦੀ ਆਉਂਦਾ ਉਹ ਇੱਕ ਫਾਇਰਿੰਗ ਇਨਸੀਡੈਂਟ ਪੈ। ਜਿੱਤੇ ਵੀ ਸਾਨੂੰ ਪਤਾ ਲੱਗਿਆ ਕਿ ਇੱਕ ਅਰਸ਼ਦੀਪ ਸਿੰਘ ਨਾਮ ਦਾ ਲੜਕਾ ਜੋ ਕਿ ਇਸੇ ਪਿੰਡ ਦੇ ਰਹਿਣ ਵਾਲਾ ਉਹਦੇ ਫਾਇਦਾ ਜਿੰਨੇ ਵੀ ਹੋਈ ਹੈ। ਉਸ ਤੋਂ ਬਾਅਦ ਜਦੋਂ ਉਹ ਐਂਬੂਲੈਂਸ ਦੇ ਵਿੱਚ ਰਸਤੇ ਵਿੱਚ ਲਜਾ ਰਹੇ ਸੀ ਤਾਂ ਰਸਤੇ ਵਿੱਚ ਇਹਦੀ ਮੌਤ ਹੋ ਚੁੱਕੀ ਸੀ। ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਇਹਦਾ ਜਿਹੜਾ ਫਾਦਰ ਹੈ ਸੁਖਵਿੰਦਰ ਸਿੰਘ ਇਸੇ ਪਿੰਡ 'ਚ ਰਹਿੰਦੇ ਸੀ। ਘਰ ਦੇ ਵਿੱਚ ਉਹਦੇ ਬੰਦੇ ਦੇ ਉੱਪਰ ਕਨਫਾਇਰ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਕਾਰਨ ਇਹ ਨਹੀਂ ਹੈ ਵੀ ਇਹ ਘਰ ਦੇ ਵਿੱਚ ਪਹਿਲਾਂ ਵੀ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ ਕਿ ਰਿਉ ਗਲੇਸ਼ ਰਹਿੰਦਾ ਸੀ ਉਹਨਾਂ ਦੇ ਘਰ ਵਿੱਚ ਇਹ ਜੋ ਵੀ ਇਨਸੀਡੈਂਟ ਹੋਇਆ ਫਰਦਰ ਇਹਦਾ ਜੋ ਵੀ ਪਰਿਵਾਰਕ ਮੈਂਬਰਾਂ ਨੇ ਬਿਆਨਾਂ ਤੇ ਉਹਨਾਂ ਦੇ ਬਿਆਨ ਦਰਜ ਕਰਕੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਫਿਲਹਾਲ ਬੋਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਫੈਮਿਲੀ ਮੈਂਬਰ ਦੇ ਹਵਾਲੇ ਕੀਤੀ ਜਾ ਰਹੀ ਹੈ